ਹੈਲੋ ਜੀ, ਕਿਵੇਂ ਹੋ ਜੀ ਸਾਰੇ? ਉਮੀਦ ਕਰਦੇ ਹਾਂ ਕਿ ਸਾਰੇ ਠੀਕ ਹੋਵੋਗੇ। ਸਵਾਗਤ ਹੈ ਜੀ ਤੁਹਾਡੇ ਸਾਰਿਆਂ ਦਾ ਸਾਡੇ ਚੈਨਲ ਵਿੱਚ, ਜਿਹਦਾ ਨਾਮ ਹੈ pind2italy। ਅੱਜ ਅਸੀਂ ਆਏ ਹੋਏ ਹਾਂ ਜੀ ਇੱਕ ਸਪੈਸ਼ਲ ਵੀਡੀਓ ਨੂੰ ਸ਼ੂਟ ਕਰਨ ਦੇ ਲਈ, ਜਿਹੜੀ ਕਿ ਹੈਗੀ ਹੈ ਚੈਲੰਜ ਵੀਡੀਓ। ਔਰ ਇਹ ਚੈਲੰਜ ਕਰਨ ਜਾ ਰਹੇ ਨੇ ਮੇਰੇ ਹਸਬੈਂਡ ਤੇ ਮੇਰੀ ਬੇਟੀ, ਯਾਨੀ ਕਿ ਇਹ ਚੈਲੰਜ ਹੋਏਗਾ father vs daughter. ਤੇ ਆਓ ਤੁਹਾਨੂੰ ਦੱਸਦੇ ਹਾਂ ਕਿ ਕਿਹੜਾ ਕਿਹੜਾ ਅਸੀਂ ਜਿਹੜਾ ਸਮਾਨ ਆ ਉਹ ਲਵਾਂਗੇ ਜਾਂ ਕਿਹੜਾ ਚੈਲੰਜ ਆ, ਕਿੰਨੇ ਮਤਲਬ ਪੈਸਿਆਂ ਦਾ ਉਹ ਚੈਲੰਜ ਹੋਣ ਜਾ ਰਿਹਾ। ਹਾਂਜੀ, ਤੇ ਇਹ ਚੈਲੰਜ ਹੋਣ ਜਾ ਰਿਹਾ ਜੀ 10 ਯੂਰੋ ਦਾ। 10 ਯੂਰੋ ਦਾ ਸਮਾਨ ਜਿਹੜਾ ਆ ਉਹ ਮੇਰੇ ਹਸਬੈਂਡ ਔਰ ਮੇਰੇ ਡਾਟਰ ਜਿਹੜੇ ਉਹ ਲੈਣਗੇ। ਐਂਡ ਦੇ ਵਿੱਚ ਅਸੀਂ ਦੇਖਾਂਗੇ ਕਿ ਇਹਨਾਂ ਦੋਨਾਂ ਨੇ ਕੀ ਕੀ ਲਿਆ ਹੈ ਔਰ ਕਿਹਦੀ ਪ੍ਰਾਈਸ ਜਿਹੜੀ ਆ ਉਹ 10 ਯੂਰੋ ਦੇ 10 ਯੂਰੋ ਚ ਆਉਂਦੀ ਹੈ ਜਾਂ 10 ਯੂਰੋ ਦੇ ਨੇੜੇ ਰਹਿੰਦੀ ਆ। ਆਓ ਕਰਦੇ ਹਾਂ ਚੈਲੰਜ ਤੇ ਦੇਖਦੇ ਹਾਂ ਕੌਣ ਜਿੱਤਦਾ ਹੈ ਚੈਲੰਜ। ਹਾਂਜੀ, ਲਓ ਜੀ, ਹੁਣ ਸਾਡਾ ਚੈਲੰਜ ਹੋਣ ਜਾ ਰਿਹਾ ਸ਼ੁਰੂ। ਤੇ ਹਾਂਜੀ, ਤੁਸੀਂ ਤਿਆਰ ਹੋ ਜੀ ਚੈਲੰਜ ਲਈ ਦੋਨੇ ਜਣੇ?
ਹਾਂਜੀ ਬਿਲਕੁਲ ਤਿਆਰ ਆ ਜੀ ਦੇਖਦੇ ਆ ਕੌਣ ਜਿੱਤਦਾ ਜੀ।
ਦੇਖਦੇ ਹਾਂ ਹੁਣ ਮੇਰੇ ਤਾਂ ਪਾਪਾ ਚੋਂ ਕੌਣ ਜਿੱਤਦਾ ਮੈਂ ਤਾਂ ਪੂਰੀ ਤਿਆਰੀ ਕਰਕੇ ਆਈ ਆ ਤਾਂ ਦੇਖਦੇ ਹਾਂ।
ਦੇਖਦੇ ਹਾਂ। ਹਾਂਜੀ, ਹੁਣ ਦੇਖੋ ਕੌਣ ਜਿੱਤਦਾ ਹੈ। ਹਾਂਜੀ, ਲਓ ਬੇਟਾ, ਲੈ ਲਈ ਚਸਤੀਨੋ? ਰੈਡੀ ਹੋ ਚੈਲੰਜ ਦੇ ਲਈ?
ਹਾਂਜੀ ਹਾਂਜੀ ਰੈਡੀ ਆ।
ਚਲੋ ਜੀ।
ਤੇ ਮੈਨੂੰ ਤਾਂ ਮੇਰਾ ਫੇਵਰਟ ਸਮਾਨ ਪਹਿਲਾਂ ਹੀ ਦਿਸ ਪਿਆ ਯਾਨੀ ਕਿ ਸਟੇਸ਼ਨਰੀ। ਤਾਂ ਹੁਣ ਦੇਖਦੇ ਹਾਂ ਇੱਥੋਂ ਮੈਨੂੰ ਕੀ ਵਧੀਆ ਲੱਗਦਾ ਤਾਂ ਸਾਡੀ ਫਰਸਟ ਆਈਟਮ ਕੀ ਹੋਊਗੀ?
ਪਰ ਇਹ ਚੈਲੰਜ ਦੀ ਚੈਲੰਜ ਦੀ ਜਿਹੜੀ ਰੇਂਜ ਆ ਉਹ ਵੀ ਯਾਦ ਹੈ ਨਾ ਵੀ ਆਪਣਾ ਕਿੰਨੇ ਕੁ ਦਾ ਚੈਲੰਜ ਹੈ।
ਹਾਂਜੀ ਉਹ ਤਾਂ ਯਾਰ
ਇਹ ਤਾਂ ਐਂਡ ਵਿੱਚ ਡਿਸਾਈਡ ਕਰਦੇ ਆ ਵੀ ਪਾਪਾ ਨੂੰ ਮਿਲਦਾ ਹੈ ਜਾਂ ਤੁਹਾਨੂੰ ਮਿਲਦਾ, ਹਨਾ?
ਹਾਂਜੀ।
ਲਓ ਜੀ, ਬੇਟੀ ਤਾਂ ਮੇਰੀ ਫੁੱਲ ਕਨਸੈਂਟਰੇਸ਼ਨ ਨਾਲ ਆਪਣਾ ਸਮਾਨ ਦੇਖ ਰਹੀ ਹੈ। ਪ੍ਰਾਈਸ ਵੀ ਨਾਲ ਨਾਲ ਦੇਖਣੀ ਆ ਬੇਟਾ ਜੀ।
ਪ੍ਰਾਈਸ ਤਾਂ ਦੇਖਣੀ ਪੈਣੀ ਆ ਨਹੀਂ ਤਾਂ ਚੀਜ਼ ਨਹੀਂ ਮਿਲਣੀ।
ਹਾਂ, ਨਹੀਂ ਤਾਂ ਐਂਡ ਵਿੱਚ ਇੱਥੇ ਛੱਡ ਕੇ ਜਾਣਾ ਪੈਣਾ ਆ। ਬਾਅਦ ਵਿੱਚ ਇਹ ਨਹੀਂ ਕਹਿਣਾ ਕਿ ਪਾਪਾ ਨੂੰ ਮਿਲ ਗਿਆ ਤੇ ਮੈਂ ਰਹਿ ਗਈ।
ਹਾਂਜੀ ਦੇਖੋ ਮੈਂ ਵੀ ਹੁਣ ਲੱਭ ਰਿਹਾ ਦੇਖਦਾ ਕੋਈ ਨਾ ਕੋਈ ਸਮਾਨ ਦੇਖਦੇ ਆ ਜਿਹੜਾ ਜੀ ਯੂਜ਼ਫੁਲ ਹੋਵੇ ਆਪਣੇ।
ਹਾਂਜੀ, ਤੇ ਉਹ ਤੇ ਰੈਡੀ ਆ, ਅ, ਬੇਟੀ ਸਾਡੀ ਤਾਂ ਚੈਲੰਜ ਨੂੰ ਪੂਰੀ ਰੈਡੀ ਆ।
ਹਾਂ।
ਤੇ ਐਂਡ ਦੇ ਵਿੱਚ ਪਤਾ ਲੱਗਣਾ ਕਿ ਮਿਲਣਾ ਕਿਹਨੂੰ ਆ।
ਹੁਣ ਮੈਂ ਦੇਖਦਾ ਕੋਈ ਨਹੀਂ ਦੇਖਦੇ ਆ ਜੀ ਕੌਣ ਜਿੱਤਦਾ ਦੇਖਦੇ ਆ ਜੀ ਕੌਣ ਜਿੱਤਦਾ ਹੁਣ।
ਸਮਾਨ ਲਈ ਤਾਂ ਦੋਨਾਂ ਨੇ ਜਾਣਾ, ਪਰ ਐਂਡ ਵਿੱਚ ਇਹ ਦੇਖਣਾ ਹੈ ਕਿ ਘਰ ਕਿਹਨੇ ਲੈ ਕੇ ਜਾਣਾ ਸਮਾਨ, ਹਨਾ?
ਹਾਂ। ਹਾਂ ਦੇਖਦੇ ਆ ਹੁਣ ਇਹ ਤਾਂ ਦੇਖ ਦੇਖਣ ਵਾਲੀ ਗੱਲ ਆ ਕਹਿੰਦੇ ਹੁੰਦੇ ਨਾ ਦੇਖਦੇ ਆ।
ਆ ਦੇਖੋ ਜੀ, ਕਿੰਨਾ ਵਧੀਆ ਸਮਾਨ ਲੱਗਾ ਹੋਇਆ। ਦਿਲ ਤਾਂ ਮੇਰਾ ਵੀ ਕਰਦਾ ਕਿ ਮੈਂ ਵੀ ਅੱਜ ਕੁਛ ਨਾ ਕੁਛ ਲੈ ਕੇ ਜਾਵਾਂ, ਪਰ ਅੱਜ ਫਿਲਹਾਲ ਕਿਉਂਕਿ father daughter challenge ਹੈ ਤੇ ਅੱਜ ਮੈਂ ਨਹੀਂ ਕੁਛ ਲੈ ਰਹੀ।
ਲਓ ਜੀ ਮੈਂ ਸੋਚਦਾ ਆ ਤੇ ਆਪਣੇ ਘਰ ਦੇ ਵਿੱਚ ਕੰਮ ਆਉਣ ਵਾਲਾ ਸਮਾਨ ਹੀ ਲਈਏ। ਇੱਕ ਮੈਂ ਸੋਚਦਾ ਵੀ ਆਹ ਲੈ ਲਈਏ ਪਲਾਸ ਆ ਇਹ ਜਿੱਦਾਂ ਆਪਣੇ ਕਹਿ ਦਿੰਦੇ ਆ ਪਾਪਾ ਕਰ ਲਓ ਉਹਨੂੰ ਆਹ ਵਾਲਾ। ਇਹ ਵੀ ਵਧੀਆ ਇਹ ਹੈਗਾ 4 ਯੂਰੋ ਦਾ ਲੱਗਾ 4 ਯੂਰੋ ਦਾ। ਇੱਕ ਇਹ ਲੈ ਲੈਂਦੇ ਆ। ਹੋਰ ਦੇਖਦੇ ਆ। ਇੱਕ ਆਹ ਲਿਆ ਜੀ।
ਹਾਈ ਸ਼ਾਈਨ ਕਾਰ ਵੈਕਸ ਇਹ ਕਹਿ ਲੈ ਲਿਆ ਆ। ਲੈਣ ਨੂੰ ਤਾਂ ਬਹੁਤ ਕੁਝ ਦਿਲ ਕਰਦਾ, ਜਿੱਦਾਂ ਕਾਫੀ ਸਮਾਨ ਆ, ਬਹੁਤ ਜ਼ਿਆਦਾ ਸਮਾਨ ਆ, ਵਧੀਆ ਲੱਗਾ ਸ਼ੈਂਪੂ ਲੱਗੇ ਹੋ ਗੱਡੀਆਂ ਧੋਣ ਵਾਲੇ, ਸ਼ ਰਿਮ ਧੋਣ ਵਾਲੀਆਂ ਚੀਜ਼ਾਂ ਆ, ਹੋਰ ਬਹੁਤ ਸਮਾਨ ਆ। ਪਰ ਇਹ ਆ ਵੀ ਜਿੱਦਾਂ ਸਾਡਾ ਬਜਟ ਹਜੇ ਘੱਟ ਆ ਕਰਕੇ ਨਾ ਅਸੀਂ ਜਿੱਦਾਂ ਉਹ ਚੈਲੰਜ ਵਾਲਾ ਬਜਟ ਘੱਟ ਰੱਖਿਆ ਆ, ਉਹਦੇ ਕਰਕੇ ਫਿਰ ਉਹਦੇ ਹਿਸਾਬ ਨਾਲ ਚੱਲਣਾ ਪੈਣਾ। ਦੇਖਦੇ ਹਾਂ ਬਾਕੀ ਕੋਈ ਨਹੀਂ, ਹੌਲੀ ਹੌਲੀ ਦੇਖਦੇ ਹਾਂ ਸਾਰਾ ਸਮਾਨ ਜੀ।
ਹਾਂਜੀ ਦੱਸੋ ਕਿੱਦਾਂ ਆ ਰਿਹਾ ਮਜ਼ਾ ਚੈਲੰਜ ਵੀਡੀਓ ਕਰਕੇ?
ਹਾਂ ਬਿਲਕੁਲ ਬਿਲਕੁਲ, ਬਹੁਤ ਮਜ਼ਾ ਆ ਰਿਹਾ ਜੀ। ਕਰ ਰਹੇ ਹਾਂ ਚੈਲੰਜ ਪੂਰਾ, ਹੁਣ ਦੇਖਦੇ ਹਾਂ, ਆਸ ਤਾਂ ਹੈ ਜਿੱਤ ਜਾਂਗੇ ਅੱਜ, ਦੇਖਦੇ ਹਾਂ ਜੀ।
ਹਾਂਜੀ ਹੁਣ ਦੇਖਦੇ ਆ।
ਹਾਂਜੀ ਬੇਟਾ ਤੈਨੂੰ ਕਿੱਦਾਂ ਲੱਗ ਰਿਹਾ?
ਮੈਨੂੰ ਤਾਂ ਬਹੁਤ ਜ਼ਿਆਦਾ ਮਜ਼ਾ ਆ ਰਿਹਾ। ਚੈਲੰਜ ਵੈਸੇ ਵੀ ਮੇਰੇ ਫੇਵਰੇਟ ਹੁੰਦੇ ਆ। ਖਾਸ ਕਰਕੇ ਸ਼ਾਪਿੰਗ ਦੇ ਜਦੋਂ ਹੁੰਦੇ ਆ ਉਹ ਸਾਰਿਆਂ ਦੇ ਮੈਨੂੰ ਫੇਵਰੇਟ ਹੋਣੇ ਆ। ਤੇ ਕਮੈਂਟ ਕਰਕੇ ਦੱਸੋ ਕਿਹਨੇ ਕਿਹਨੇ ਮੇਰੇ ਵਾਂਗੂ ਸਟੇਸ਼ਨਰੀ ਵਧੀਆ ਲੱਗਦੀ।
ਬਿਲਕੁਲ। ਹਾਂਜੀ ਬੇਟਾ ਤੁਸੀਂ ਕੀ ਲੈ ਕੇ ਆਏ ਹੁਣ ਦੱਸੋ?
ਮੈਂ ਆਪਣੀ ਫੇਵਰੇਟ ਸਮਾਨ ਲੈ ਕੇ ਆਈ ਆ ਸਾਰਾ ਕੁਝ ਜੋ ਮੈਨੂੰ ਪਸੰਦ ਆ। ਤੇ ਹੁਣ ਮੈਂ ਇਹਦਾ ਪ੍ਰਾਈਸ ਦੱਸੂੰਗੀ।
ਹਾਂਜੀ।
ਸੋ ਸਭ ਤੋਂ ਪਹਿਲਾਂ ਅਸੀਂ ਸ਼ੁਰੂਆਤ ਕਰਦੇ ਹਾਂ ਇਹਦੇ ਤੋਂ।
ਇਹ ਕੀ ਚੀਜ਼ ਆ?
ਇਹ ਕੀਚੇਨ ਹੈ ਇੱਕ।
ਓਕੇ।
ਤੇ ਖੁੱਲ ਵੀ ਜਾਂਦਾ ਨੂਡਲਸ ਵਾਲਾ ਕੀਚੇਨ ਆ ਕਵਾਈ।
ਓਕੇ।
ਤਾਂ ਇਹ ਹੈਗਾ 119 ਦਾ।
ਓਕੇ ਠੀਕ ਆ 1 ਯੂਰੋ 19 ਸੈਂਟ ਦਾ ਹਨਾ? ਹਾਂਜੀ ਅੱਗੇ।
ਉਸ ਤੋਂ ਬਾਅਦ ਮੈਂ ਆਹ ਲਏ ਸਟਿੱਕੀ ਨੋਟਸ ਜੋ ਕਿ ਹੈਗੇ 99 ਸੈਂਟਸ ਦੇ।
ਅੱਛਾ ਜੀ। ਓਕੇ।
ਤੇ ਉਸ ਤੋਂ ਬਾਅਦ ਮੈਂ ਲਏ ਆ ਇੱਕ ਸਕੁਇਸ਼ੀ ਇਹ ਵੀ 99 ਸੈਂਟ ਦਾ ਆ ਐਂਟੀ ਸਟ੍ਰੈਸ ਦੀ ਤੌਰ ਤੇ ਬਬਲ ਟੀ ਵਾਲਾ।
ਹਾਂਜੀ। ਓਕੇ। ਠੀਕ ਆ। ਹਾਂਜੀ।
ਉਸ ਤੋਂ ਬਾਅਦ ਮੈਂ ਲਿਆ ਬਾਲ ਜੋ ਕਿ ਹੈਗੀ 399 ਦੀ, ਯਾਨੀ ਕਿ ਹਾਂਜੀ, ਇਹ ਫਾਈਵ ਸਰਪ੍ਰਾਈਜ਼ ਵਾਲਾ ਆ।
ਠੀਕ ਆ। ਇਹਦੇ ਵਿੱਚ ਸਰਪ੍ਰਾਈਜ਼ ਨਿਕਲੂਗਾ। ਓਕੇ 4 ਯੂਰੋ ਦੀ ਹੋ ਗਈ। ਠੀਕ ਆ।
ਤਾਂ ਉਸ ਤੋਂ ਬਾਅਦ ਮੈਂ ਲਿਆ ਕਲਿੱਪਸ
ਨਾਈਸ ਅੱਛਾ ਜੀ।
ਤੇ ਇਹ ਹੈਗੇ ਆ 149 ਦੀਆਂ।
ਓਕੇ।
ਤੇ ਲਾਸਟ ਮੈਂ ਲਈ ਆ ਇੱਕ ਬੋਟਲ ਇਹ ਹੈਗੀ 99 ਸੈਂਟਸ ਦੀ।
ਹਾਂਜੀ। ਤੇ ਇਹਦਾ ਟੋਟਲ ਕਿੰਨਾ ਬਣਿਆ ਜੀ ਹੁਣ?
ਇਹਦਾ ਟੋਟਲ 964
ਲਓ ਜੀ 9.64 ਯੂਰੋ। ਇਹ ਚੈਲੰਜ ਜਿਹੜਾ ਆ ਮੈਨੂੰ ਲੱਗਦਾ ਆ ਦੇਖੋ ਹੁਣ ਫਿਰ ਦੇਖੋ ਹਾਲੇ ਤੱਕ ਤਾਂ ਪਾਪਾ ਦੇਖਦੇ ਆ ਉਹਨਾਂ ਨੇ ਕੀ ਲਿਆ।
ਮੈਂ ਜਿੱਤ ਚੁੱਕੀ ਆ।
ਹਾਂਜੀ ਤੁਸੀਂ ਦੱਸੋ।
ਮੈਂ ਲਿਆ ਜੀ ਇੱਕ ਆਹ ਡੱਬਾ ਲਿਆ ਲੰਚ ਬਾਕਸ ਵਾਂਗੂ ਯੂਜ਼ ਕਰਨ ਨੂੰ, ਇਹ 4 ਯੂਰੋ ਦਾ ਆਇਆ।
ਅੱਛਾ ਜੀ।
ਇੱਕ ਆਹ ਲਈ ਟਰੇ ਲਈ ਆ, ਮਤਲਬ ਇਹਦੇ ਵਿੱਚ ਬੋਲ ਆ ਦੋ।
ਇਹ ਮੂਸਲੀ ਵਗੈਰਾ ਖਾਣ ਨੂੰ ਹਨਾ ਆਈਸਕ੍ਰੀਮ ਠੀਕ ਆ ਜੀ।
ਹਾਂ, ਮੁਸਲੀ ਵਗੈਰਾ ਖਾਣ ਨੂੰ, ਆਈਸਕ੍ਰੀਮ ਖਾਣ ਨੂੰ। 4 ਯੂਰੋ ਦਾ ਇਹ ਲਿਆ।
ਅੱਛਾ ਜੀ।
ਤੇ ਇੱਕ ਲਿਆ ਕਾਰ ਵਾਸ਼ ਸ਼ਾਈਨ ਵਾਲਾ ਜਿਹੜਾ, ਇਹ ਲਿਆ 3 ਯੂਰੋ ਦਾ।
ਠੀਕ ਆ ਜੀ। ਹਾਂਜੀ। ਠੀਕ ਆ।
ਤਾਂ ਇੱਕ ਆਹ ਲਿਆ ਜੀ 3 ਯੂਰੋ ਦਾ, ਇੱਕ ਇਹ ਪਲਾਸ ਆ ਇਹਦਾ ਘਰ ਕੰਮ ਕਰਨ ਨੂੰ।
ਲਓ ਜੀ ਇਹਦਾ ਮਤਲਬ ਜਿਹੜੇ ਹਾਂ ਹੁਣ ਤਾਂ ਬੇਟਾ ਪਾਪਾ ਜਿਹੜੇ ਓਵਰ ਬਜਟ ਚਲੇ ਗਏ ਆ।
ਉਹ ਇਹ ਬਣ ਗਿਆ 14 ਯੂਰੋ ਜੀ।
14 ਯੂਰੋ ਦਾ ਸਮਾਨ ਪਾਪਾ ਨੇ ਲਿਆ ਤੇ ਬੇਟੀ ਮੇਰੀ ਨੇ ਲਿਆ 9 ਯੂਰੋ 64 ਸੈਂਟ ਦਾ। ਤੇ ਲਓ ਜੀ, ਇਹ ਚੈਲੰਜ ਜਿਹੜੀ ਆ, ਇਹ ਜਿੱਤਦੀ ਆ ਸਾਡੀ ਬੇਟੀ, ਜਿਹੜੀ ਕਿ ਹੈਗੀ ਹੁਣ ਬਹੁਤ ਖੁਸ਼। ਤੇ ਸਮਾਨ ਅਸੀਂ ਇਹ ਵਾਲਾ ਘਰ ਲੈ ਕੇ ਜਾਵਾਂਗੇ। ਲਓ ਜੀ ਚੈਲੰਜ ਵੀਡੀਓ ਜਿਹੜੀ ਸਾਡੀ ਉਹ ਹੋ ਗਈ ਆ ਕੰਪਲੀਟ ਸ਼ਾਪਿੰਗ ਹੋ ਗਈ ਆ ਡਨ ਇਹਦੇ ਚ ਜਿੱਤੀ ਆ ਮੇਰੀ ਬੇਟੀ। ਤੇ ਤੁਸੀਂ ਕਮੈਂਟ ਬਾਕਸ ਵਿੱਚ ਜਰੂਰ ਦੱਸਿਓ ਕਿ ਨੈਕਸਟ ਚੈਲੰਜ ਅਸੀਂ ਕਿਹਦੇ ਨਾਲ ਕਰੀਏ। ਇਹ ਸੀ ਜੀ ਸਾਡੀ ਅੱਜ ਦੀ ਵੀਡੀਓ ਉਮੀਦ ਕਰਦੇ ਹਾਂ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਪਸੰਦ ਆਈ ਹੋਵੇਗੀ। ਪਸੰਦ ਆਈ ਹੈ ਤਾਂ ਚੈਨਲ ਨੂੰ Subscribe Like Share ਤੇ ਜਰੂਰ ਜਰੂਰ ਕਰਨਾ। Thank you so much for watching.